ਮੈਂ ਕੋਸ਼ਿਸ਼ ਕਰਦਾ ਰਿਹਾ ਕਿ ਵੀ ਯਾਰ ਇਹਦਾ ਘਰ ਵਸ ਜਾਵੇ, ਇਹਦਾ ਹਨੀ ਸੇਠੀ ਇਹ ਬੰਦੇ ਦਾ ਪੁੱਤ ਬਣ ਜਾਵੇ। ਇਹਨੇ ਮੈਨੂੰ ਐਲੀ ਮੰਗੜ ਸਾਹਿਬ ਤੋਂ ਫੋਨ ਕਰਾਇਆ, ਕਹਿੰਦਾ ਵੀ ਮੇਰੀ ਵਾਈਫ ਘਰੋਂ ਚਲੀ ਗਈ ਹੈ, ਵੀ ਪ੍ਰਿੰਕਲ ਦੀ ਪ੍ਰਿੰਕਲ ਦਾ ਮੇਰਾ ਸਾਲਾ ਕਹਿਣਾ ਮੰਨਦਾ ਵੀ ਪ੍ਰਿੰਕਲ ਨੂੰ ਕੋਈ ਕਰੀ ਫੋਨ ਕਰਕੇ ਪੁੱਛੇ। ਮੈਂ ਇਹਨਾਂ ਨੂੰ ਫੋਨ ਲਾਇਆ, ਉਹਨੇ ਚੱਕ ਲਿਆ ਮੇਰਾ ਫੋਨ ਇਹਦੇ ਹੰਨੀ ਦੇ ਸਾਲੇ ਨੇ, ਨਿੱਕੂ ਨੇ। ਉਹਨੇ ਮੈਨੂੰ, ਮੈਂ ਕਿਹਾ ਕਿੱਥੇ ਆ? ਉਹ ਕਹਿੰਦੇ ਐਸਐਸਪੀ ਦਫ਼ਤਰ, ਵੀ ਇੱਕ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀ, ਦਰਖਾਸਤ ਦੇਣ ਆਏ ਸੀ। ਕਿਹੜੇ ਹਾਲਾਤਾਂ 'ਚ ਜੇ ਐਸਐਸਪੀ ਦਫ਼ਤਰ ਗਈ ਏ, ਕਿਹੜੇ ਹਾਲਾਤਾਂ 'ਚ ਹੋਊਗੀ, ਕਿੰਨੀ ਕੁ ਤੰਗ ਪਰੇਸ਼ਾਨ ਹੋਊਗੀ, ਕਿੰਨਾ ਕੁ ਤੂੰ ਸਤਾਇਆ ਹੋਏਗਾ। ਬਾਅਦ 'ਚ ਇਹਨੂੰ ਕਹਿੰਦਾ ਵੀ ਤੂੰ ਮੇਰੇ ਪੈਸੇ ਚੋਰੀ ਕਰਕੇ ਲੈ ਗਈ ਆ। ਤੇਰੇ ਵਰਗਾ ਘਟੀਆ ਗਿਰਿਆ ਹੋਇਆ ਬੰਦਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ, ਜਿਹੜਾ ਇੱਕ ਮਾਂ ਤੋਂ ਨੌਂ ਮਹੀਨੇ ਦਾ ਛੋਟਾ ਬੱਚਾ ਖੋ ਲਵੇ। ਮੈਂ ਕਹਿੰਦਾ ਅਦਾਲਤ ਵੀ ਨਹੀਂ ਇਹੋ ਜਿਹਾ ਕੰਮ ਕਰ ਸਕਦੀ। ਦੱਸ ਕਿੰਨੇ ਕਿੰਨੇ ਮਾਰਿਆ ਤੈਨੂੰ?
ਹੈਰੀ ਨੇ, ਕ- ਮੰਮੀ ਨੇ ਤੇ ਸਾਹਿਲ ਸੀਗਾ। ਮੈਂ ਬਾਹਰ, ਮੈਨੂੰ ਪਹਿਲਾਂ ਹੀ ਕੁੱਟਣ ਦਾ ਮੈਨੂੰ ਲੱਗ ਰਿਹਾ ਸੀਗਾ। ਮੈਂ ਬਾਹਰ ਜਾਣ ਲੱਗੀ ਦੂਜੇ ਗੇਟ ਤੋਂ ਤੇ ਮੈਂ ਏਦਾਂ ਜਾਣ ਲੱਗੀ, ਹਨੀ ਨੇ ਪਿੱਛੇ ਧੱਕਾ ਮਾਰ ਕੇ ਗੇਟ ਬੰਦ ਕੀਤਾ। ਫਿਰ ਇਹਦੀ ਮੰਮੀ ਆ ਗਈ, ਉਹਨੇ ਮੇਰੇ ਬਾਲ ਘਸੀੜ ਕੇ ਮੈਨੂੰ ਅੰਦਰ ਕਮਰੇ 'ਚ ਲੈ ਕੇ ਗਈ। ਹੈਰੀ ਕਹਿੰਦਾ ਇਹਨੂੰ ਗ- ਛੱਡਣਾ ਨਹੀਂ ਹੈਗਾ।
ਤੇਰੀ ਮੰਮੀ ਇਹਦੇ ਤੇ ਹੱਥ ਚੁੱਕਦੀ ਏ, ਹੱਦ ਹੋ ਗਈ।
ਜਾਂਦੇ ਸਾਰ ਵਾਲਾਂ ਤੋਂ ਘਸੀੜ ਕੇ ਅੰਦਰ ਕੀਤਾ ਮੈਨੂੰ ਇਹਦੀ ਮੰਮੀ ਨੇ, ਤੇ ਅੱਗੋਂ ਹੈਰੀ ਕਹਿੰਦਾ ਇਹਨੂੰ ਤਾਂ ਗੋਲੀ ਮਾਰ ਦੇਣੀ, ਇਹਨੂੰ ਛੱਡਣਾ ਨਹੀਂ। ਉੱਥੇ ਮੈਂ ਹੋਰ ਡਰ
ਮੈਂ ਕੋਸ਼ਿਸ਼ ਕਰਦਾ ਰਿਹਾ ਕਿ ਵੀ ਯਾਰ ਇਹਦਾ ਘਰ ਵਸ ਜਾਵੇ, ਇਹਦਾ ਹਨੀ ਸੇਠੀ ਇਹ ਬੰਦੇ ਦਾ ਪੁੱਤ ਬਣ ਜਾਵੇ, ਪਰ ਇਹਨੇ ਜਿਹੜੀ ਘਿਨਾਉਣੀ ਹਰਕਤ ਕੀਤੀ ਹੈ, ਮੈਂ ਤੁਹਾਨੂੰ ਵੀਡੀਓ ਰਾਹੀਂ ਦੱਸਣਾ ਚਾਹਾਂਗਾ। ਮੇਰੀ ਭੈਣ ਬੈਠੀ ਹੈ, ਇਹ ਕਹਿੰਦਾ ਨਾ ਮੈਨੂੰ ਬਾਰ-ਬਾਰ ਕਿ ਸਾਡਾ ਰਿਸ਼ਤੇਦਾਰ ਲੱਗਦਾ, ਰਿਸ਼ਤੇਦਾਰ ਲੱਗਦਾ, ਤੇ ਨਾ ਰਿਸ਼ਤੇਦਾਰੀ ਸਾਡੀ ਹੈ ਨਹੀਂ ਸੀ, ਪਰ ਮੈਂ ਕਹਿੰਦਾ ਮੇਰੀ ਭੈਣ ਹੈ, ਅੱਜ ਤੋਂ ਮੇਰੀ ਭੂਆ ਬੈਠੀ ਹੈ, ਠੀਕ ਹੈ ਨਾ। ਹੁਣ ਗੱਲ ਸੁਣ ਮੇਰੀ ਧਿਆਨ ਨਾਲ। ਅੱਜ ਅਸੀਂ ਮੈਂ ਬੀਜੇ ਕੋਈ ਦੁਕਾਨ, ਅਸੀਂ ਕਾਰੋਬਾਰ ਕਰਨ ਵਾਸਤੇ ਬੀਜੇ ਦੁਕਾਨ ਦੇਖਦੇ ਸੀ। ਲਿਟਰਲੀ ਇਹਨੇ ਮੈਨੂੰ ਐਲੀ ਮੰਗੜ ਸਾਹਿਬ ਤੋਂ ਫੋਨ ਕਰਾਇਆ, ਕਹਿੰਦਾ ਵੀ ਮੇਰੀ ਵਾਈਫ ਘਰੋਂ ਚਲੀ ਗਈ ਹੈ, ਵੀ ਪ੍ਰਿੰਕਲ ਦੀ ਪ੍ਰਿੰਕਲ ਦਾ ਮੇਰਾ ਸਾਲਾ ਕਹਿਣਾ ਮੰਨਦਾ ਵੀ ਪ੍ਰਿੰਕਲ ਨੂੰ ਕੋਈ ਕਰੀ ਫੋਨ ਕਰਕੇ ਪੁੱਛੇ। ਮੈਂ ਇਹਨਾਂ ਨੂੰ ਫੋਨ ਲਾਇਆ, ਉਹਨੇ ਚੱਕ ਲਿਆ ਮੇਰਾ ਫੋਨ ਇਹਦੇ ਹੰਨੀ ਦੇ ਸਾਲੇ ਨੇ, ਨਿੱਕੂ ਨੇ। ਉਹਨੇ ਮੈਨੂੰ, ਮੈਂ ਕਿਹਾ ਕਿੱਥੇ ਆ? ਉਹ ਕਹਿੰਦੇ ਐਸਐਸਪੀ ਦਫ਼ਤਰ, ਵੀ ਇੱਕ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀ, ਦਰਖਾਸਤ ਦੇਣ ਆਏ ਸੀ, ਵੀ ਐਸਐਸਪੀ ਸਾਹਿਬ ਬੈਠੇ ਨਹੀਂ। ਉਦੋਂ ਬਾਅਦ ਇਹਨੇ ਮੇਰੀਆਂ ਮਿੰਨਤਾਂ ਕੀਤੀਆਂ। ਮੈਂ ਔਨ ਰਿਕਾਰਡ ਗੱਲ ਕਰਾਂਗਾ, ਹਨੀ ਸੇਠੀ ਮੈਨੂੰ ਕੱਚਾ ਖਿਡਾਰੀ ਨਾ ਸਮਝੀ, ਤੂੰ ਜਿੰਨੀ ਦੇਰ ਮੇਰੀ ਗੱਡੀ 'ਚ ਬੈਠਾ ਰਿਹਾ ਤੈਨੂੰ ਰਿਕਾਰਡਿੰਗ ਵੀ ਦੇ ਦਾਂਗਾ ਸਾਰੀ ਵੀ ਤੂੰ ਕੀ ਗੱਲ ਕਰਕੇ ਗਿਆ। ਉਦੋਂ ਬਾਅਦ ਇਹ ਮੈਨੂੰ ਕਹਿੰਦਾ ਵੀ ਮੇਰਾ ਵੀਰ ਬਣਿਆ, ਵੀ ਇਹਨਾਂ ਨੂੰ ਇੱਕ ਵਾਰੀ ਲਿਆ, ਵੀ ਇਹ ਨਾ ਹੋਵੇ ਵੀ ਮੇਰਾ ਕੰਮ ਖਰਾਬ ਹੋ ਜੇ। ਮੈਂ ਇਹਨਾਂ ਨੂੰ ਫੋਨ ਕਰਦਾ, ਛੋਟੇ ਬੱਚੇ ਨਾਲ ਇਹ ਕਿਹੜੇ ਹਾਲਾਤਾਂ 'ਚ ਜੇ ਐਸਐਸਪੀ ਦਫ਼ਤਰ ਗਈ ਏ, ਕਿਹੜੇ ਹਾਲਾਤਾਂ 'ਚ ਹੋਊਗੀ, ਕਿੰਨੀ ਕੁ ਤੰਗ ਪਰੇਸ਼ਾਨ ਹੋਊਗੀ, ਕਿੰਨਾ ਕੁ ਤੂੰ ਸਤਾਇਆ ਹੋਏਗਾ। ਵੀ ਤੂੰ ਕਹਿੰਦਾ ਉਦੋਂ ਬਾਅਦ ਮੈਂ ਇਹਨਾਂ ਨੂੰ ਗੱਡੀ 'ਚ ਬਿਠਾ ਲਿਆ ਨਾ, ਮੇਰੇ ਨਾਲ ਦੋ ਗੱਡੀਆਂ ਸੀ ਮੇਰੀਆਂ, ਮੇਰੇ ਨਾਲ ਮੇਰੀ ਜਿਹੜੀ ਜਿਨ੍ਹਾਂ ਦੇ ਮੇਰੇ ਨਾਲ ਮੈਡਮ ਮੇਰੀ ਫਰੈਂਡ ਤੇ ਗੋਲੀ ਲੱਗੀ ਸੀ ਨਵਜੀਤ, ਉਹ ਵੀ ਮੇਰੇ ਨਾਲ ਸੀ। ਇਹਨੂੰ ਲਿਆ ਕੇ ਅਸੀਂ ਦੋਰਾਹੇ ਮੈਕਡੋਨਲਡ ਦੇ ਉੱਤੇ ਬਿਠਾਉਂਦੇ ਆ, ਇਹਨੂੰ ਵੀ ਸਮਝਾਉਂਦੇ ਆ, ਉਹਨੂੰ ਵੀ ਸਮਝਾਉਂਦੇ ਆ। ਜਿੰਨੀ ਦੇਰ ਮੇਰੀ ਐਂਡੈਵਰ 'ਚ ਇਹ ਇਹ ਪਿੱਛੇ ਬੈਠੀ ਸੀ ਨਵਜੀਤ ਨਾਲੋਂ, ਮੇਰੇ ਨਾਲ ਅੱਗੇ ਬੈਠਾ ਸੀ। ਜਿੰਨੀ ਦੇਰ ਇਹਨਾਂ ਨੂੰ ਸਮਝਾਉਂਦੇ ਰਹੇ ਆ, ਉਨੀ ਦੇਰ ਦੀ ਤੁਹਾਨੂੰ ਸਾਰੀ ਰਿਕਾਰਡਿੰਗ ਮੈਂ ਮੀਡੀਆ ਨੂੰ ਵੀ ਦਊਂਗਾ, ਪੁਲਿਸ ਨੂੰ ਵੀ ਦਊਂਗਾ। ਉਹਦਾ ਕਾਰਨ ਹੈ, ਬਾਅਦ ਚ ਇਹਨੂੰ ਕਹਿੰਦਾ ਵੀ ਤੂੰ ਮੇਰੇ ਪੈਸੇ ਚੋਰੀ ਕਰਕੇ ਲੈ ਗਈ ਆ। ਤੇਰੇ ਵਰਗਾ ਘਟੀਆ ਗਿਰਿਆ ਹੋਇਆ ਬੰਦਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ, ਜਿਹੜਾ ਇੱਕ ਮਾਂ ਤੋਂ ਨੌਂ ਮਹੀਨੇ ਦਾ ਛੋਟਾ ਬੱਚਾ ਖੋਹ ਲਵੇ। ਮੈਂ ਕਹਿੰਦਾ ਅਦਾਲਤ ਵੀ ਨਹੀਂ ਇਹੋ ਜਿਹਾ ਕੰਮ ਕਰ ਸਕਦੀ। ਮਾਣਯੋਗ ਅਦਾਲਤਾਂ ਦਾ ਹੁਕਮ ਹੈ ਵੀ ਜਿੰਨੀ ਦੇਰ ਬੱਚਾ ਆਪਣੀ ਫੀਡ ਲੈਂਦਾ, ਉਨੀ ਦੇਰ ਮਾਂ ਕੋਲ ਰਹੂਗਾ। ਤੂੰ ਐਡੀ ਘਿਨਾਉਣੀ ਹਰਕਤ ਕੀਤੀ, ਦੋਨੋਂ ਬੱਚੇ ਖੋਹ ਕੇ ਮਾਰ ਕੁੱਟ ਕਰਕੇ ਤੁਸੀਂ ਕੀ ਕੀ ਨਾਂ ਸੀ, ਕਿੰਨਾ ਕਿੰਨਾ ਨੇ ਮਾਰਿਆ? ਆਪਣੇ ਮੂੰਹੋਂ ਨਾਂ ਦੱਸੇਗੀ, ਦੱਸ ਕਿੰਨੇ ਕਿੰਨੇ ਮਾਰਿਆ ਤੈਨੂੰ?
ਹੈ ਹੈਰੀ ਨੇ, ਕ- ਮੰਮੀ ਨੇ ਤੇ ਸਾਹਿਲ ਸੀਗਾ। ਮੈਂ ਬਾਹਰ, ਮੈਨੂੰ ਪਹਿਲਾਂ ਹੀ ਕੁੱਟਣ ਦਾ ਮੈਨੂੰ ਲੱਗ ਰਿਹਾ ਸੀਗਾ। ਮੈਂ ਬਾਹਰ ਜਾਣ ਲੱਗੀ ਦੂਜੇ ਗੇਟ ਤੋਂ ਤੇ ਮੈਂ ਏਦਾਂ ਜਾਣ ਲੱਗੀ, ਹਨੀ ਨੇ ਪਿੱਛੇ ਧੱਕਾ ਮਾਰ ਕੇ ਗੇਟ ਬੰਦ ਕੀਤਾ। ਫਿਰ ਇਹਦੀ ਮੰਮੀ ਆ ਗਈ, ਉਹਨੇ ਮੇਰੇ ਬਾਲ ਘਸੀੜ ਕੇ ਮੈਨੂੰ ਅੰਦਰ ਕਮਰੇ 'ਚ ਲੈ ਕੇ ਗਈ। ਹੈਰੀ ਕਹਿੰਦਾ ਇਹਨੂੰ ਗ- ਛੱਡਣਾ ਨਹੀਂ ਹੈਗਾ, ਏਦਾਂ ਵਰਡਿੰਗ ਬੋਲ ਕੇ ਕਹਿੰਦਾ ਵੀਡੀਓ ਬਣਾਈ ਹੋਈ, ਅੱਜ ਪ੍ਰਿੰਕਲ ਨਾਲ ਸਾਰਾ ਦਿਨ ਘੁੰਮਣ ਗਈ ਸੀਗੀ।
ਆਹ ਲਫ਼ਜ਼ ਇਹਨਾਂ ਦੇ ਘਰ ਦੇ ਵਿੱਚ ਆਹ ਲਫ਼ਜ਼ ਯੂਜ਼ ਹੁੰਦੇ ਨੇ। ਆ ਇਹਨਾਂ ਦੇ ਲਫ਼ਜ਼ ਨੇ, ਇਹ ਇਹਨਾਂ ਦੀਆਂ ਕਰਤੂਤਾਂ। ਪਹਿਲੇ ਮਿੰਨਤਾਂ ਕਰਦੇ ਨੇ। ਇਹ ਤਾਂ ਪ੍ਰਿੰਕਲ ਸਿਆਣਾ ਸੀ ਜਾਂ ਪ੍ਰਿੰਕਲ ਦੀ ਕਿਸਮਤ ਚੰਗੀ ਸੀ, ਮੇਰੇ ਨਾਲ ਨਵਜੀਤ ਬੈਠੀ ਸੀ। ਮੈਂ ਨਵਜੀਤ ਨੂੰ ਕਹਿਤਾ ਵੀ ਇਹਦੀ ਰਿਕਾਰਡਿੰਗ ਕਰਨੀ, ਇਹ ਬਾਹਲਾ ਘਟੀਆ ਬੰਦਾ। ਮੈਂ ਮੰਗੜ ਸਾਹਿਬ ਤੁਹਾਨੂੰ ਵੀ, ਐਲੀ ਮੰਗੜ ਸਿੰਗਰ ਆ ਭਰਾ ਸਾਡਾ, ਬਹੁਤ ਪਰਮਾਤਮਾ ਦੀ ਕਿਰਪਾ ਉਹਦੇ ਤੇ ਵੀ। ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਇਹ ਕੁੱਤਾ ਬੰਦਾ, ਪਰ ਉਹ ਕਹਿੰਦੇ ਵੀ ਚੱਲ ਸਾਡੇ ਦੋਰਾਹੇ ਦਾ ਬੰਦਾ। ਫਿਰ ਮੈਨੂੰ ਘੁੰਮਣ ਬ੍ਰਦਰਸ ਨੇ ਰਿਕੁਐਸਟ ਕੀਤੀ। ਮੈਂ ਤੁਹਾਨੂੰ ਇਹ ਚਲਦੀ ਵੀਡੀਓ 'ਚ ਵੀ ਦਿਖਾਉਣਾ ਚਾਹਾਂਗਾ। ਇਹ ਕੱਲ ਮੇਰੇ ਨਾਲ ਉੱਥੇ ਘੁੰਮਣ ਸਾਹਿਬ ਕੋਲ ਗਿਆ, ਉੱਥੇ ਮਿੰਨਤ ਕਰਕੇ ਆਇਆ। ਆ ਦੇਖੋ, ਉੱਥੇ ਮਿੰਨਤ ਕਰਕੇ ਆਇਆ ਵੀ ਮੇਰਾ ਜਿੱਦਾਂ ਮਰਜ਼ੀ ਤੁਸੀਂ ਆ ਪ੍ਰਿੰਕਲ ਨਾਲ ਰੋਲਾ ਸੋਲਵ ਕਰੋ। ਆ ਮੈਂ ਤੁਹਾਨੂੰ ਫੋਟੋਆਂ ਵੀ ਦਿਖਾਉਂਦਾ ਇਹਦੀਆਂ ਘੁੰਮਣ ਬ੍ਰਦਰਸ ਨਾਲ ਮੇਰੇ ਫੋਨ ਤੋਂ ਖਿੱਚੀਆਂ ਹੋਈਆਂ। ਬੜੇ ਸਤਿਕਾਰਯੋਗ ਨੇ, ਵੱਡੇ ਭਰਾ ਨੇ। ਉਹਨਾਂ ਨੇ ਮੈਨੂੰ ਬੇਨਤੀ ਕੀਤੀ ਵੀ ਪ੍ਰਿੰਕਲ ਵੀ ਯਾਰ ਕੋਈ ਗੱਲ ਨਹੀਂ ਵੀ ਇਹ, ਪਰ ਅਸੀਂ ਕੋਸ਼ਿਸ਼ ਕੀਤੀ। ਤੂੰ ਕੀ ਕੀਤਾ? ਤੂੰ ਸਾਡਾ ਸਾਡੀ ਓੜ ਲੈ ਕੇ ਕੁੜੀ ਦੀ ਮਾਰਕੁੱਟ ਕੀਤੀ। ਜੇ ਤੈਨੂੰ ਇੰਨੀ ਤਕਲੀਫ ਸੀ, ਤੂੰ ਨਾ ਵੜਦਾ ਘਰੇ, ਤੂੰ ਸਿੱਧਾ ਭੇਜ ਦਿੰਦਾ। ਤੂੰ ਉਹਨੂੰ ਘਰੇ ਬੁਲਾ ਕੇ ਦੋਨੋਂ ਬੱਚੇ ਖੋਹ ਕੇ, ਪਹਿਲੇ ਬੱਚੇ ਲੁਕੋਏ, ਫਿਰ ਤੂੰ ਪੁਲਿਸ ਬੁਲਾਈ ਉੱਥੇ। ਮੈਂ ਵੀਡੀਓ ਰਾਏ ਵੀਡੀਓ ਰਾਹੀਂ ਮਾਣਯੋਗ ਜਿਹੜੇ ਐਸਐਸਪੀ ਖੰਨਾ ਨੇ, ਮੈਡਮ ਜੋਤੀ ਯਾਦਵ, ਉਹਨਾਂ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਏਐਸਆਈ ਸਾਹਿਬ ਨੇ ਉੱਥੇ ਆ ਕੇ ਇਸ ਲੇਡੀ ਤੋਂ ਬੱਚੇ ਜਿਹੜੇ ਉਧਰ ਵਾਲੇ ਪਾਸੇ ਦਿੱਤੇ ਆ ਤੇ ਇਹਨੂੰ ਭੇਜਿਆ, ਉਹਨਾਂ ਤੇ ਵੀ ਜਿਹੜੀ ਡਿਪਾਰਟਮੈਂਟ ਇਨਕੁਆਰੀ ਖੋਲ੍ਹਣੀ ਚਾਹੀਦੀ ਹੈ। ਕਿੱਦਾਂ ਤੁਸੀਂ ਇਹ ਤਾਂ ਮੈਂ ਕਹਿੰਦਾ ਵੀ ਕੋਈ ਕੋਈ ਬੁਜ਼ਦਿਲ ਤਾਂ ਬੁਜ਼ਦਿਲ ਵੀ ਬੰਦਾ ਹੋਏਗਾ, ਇਹੋ ਜਿਹੀ ਕਰਤੂਤ ਨਹੀਂ ਕਰਦਾ ਵੀ ਇੱਕ ਬੱਚੇ ਤੋਂ ਆਪਣਾ ਮਾਂ ਤੋਂ ਬੱਚਾ ਖੋਹ ਲੇ। ਮੈਂ ਸਮਾਜ ਸੇਵੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਸਾਡੇ ਨਾਲ ਆਓ। ਦੇਖੋ, ਮੈਂ ਨਹੀਂ ਕਹਿੰਦਾ ਵੀ ਤੁਸੀਂ ਵੀਡੀਓ ਦੇਖ ਕੇ ਫੈਸਲਾ ਕਰ ਦੋ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਤੁਸੀਂ ਆਓ, ਪੱਖ ਸੁਣੋ, ਕਿਉਂਕਿ ਜਦੋਂ ਮੈਂ ਬੋਲਾਂਗਾ ਫਿਰ ਕਹੇਗਾ ਸਾਡਾ ਕਾਰੋਬਾਰ ਇੱਕ ਹੈ ਜੀ, ਇਹ ਤਾਂ ਬੋਲਦਾ। ਅਗਲੀ ਦਾ ਦੁੱਖ ਸੁਣੋ। ਜੇ ਅੱਜ ਮੈਂ ਚੁੱਪ ਕਰ ਜਾਵਾਂਗਾ, ਕੱਲ ਨੂੰ ਇਹ ਕਿਸੇ ਹੋਰ ਨਾਲ ਵਜ੍ਹਾ ਰੰਜਿਸ਼ ਕੀ ਹੈ ਉਹ ਵੀ ਦੱਸੂ। ਕਿਹੜੀ ਮੈਂ ਕਿੰਨੇ ਦਿਨਾਂ ਤੋਂ ਪਿੱਟਦਾ ਵੀ ਕਿਸੇ ਦੇ ਘਰ ਜਦੋਂ ਅੱਗ ਲੱਗੀ ਹੁੰਦੀ ਹੈ ਨਾ, ਉਦੋਂ ਆਪਾਂ ਹੱਥ ਸੇਕਦੇ ਆ, ਜਦੋਂ ਅੱਗ ਇਹ ਘਰੇ ਆਉਂਦੀ ਹੈ ਉਦੋਂ ਪਤਾ ਲੱਗਦਾ ਵੀ ਇਹ ਅੱਗ ਹੈ, ਇਹਦੇ ਨਾਲ ਬੰਦਾ ਸੜ ਸਕਦਾ। ਤੂੰ ਲੋਕਾਂ ਨੂੰ ਕਹਿੰਦਾ ਸੀ ਨਾ ਜਨਾਨੀ ਬਾਜ, ਤੈਨੂੰ ਮੇਰੀ ਭੈਣ ਤੇਰੀ ਧਰਮ ਪਤਨੀ ਵਿਆਹ ਕੇ ਲੈ ਕੇ ਗਏ ਸੀ ਤੁਸੀਂ, ਇਦਾਂ ਨਹੀਂ ਲੈ ਕੇ ਗਏ ਸੀ, ਡੋਲੀ ਤੁਰੀ ਸੀ, ਘੋੜੀ ਤੇ ਚੜ ਕੇ ਆਇਆ ਸੀ ਤੂੰ। ਤੂੰ ਕਹਿੰਦਾ ਇਹਨੂੰ ਛੱਡ ਕੇ ਜੇ ਤੈਨੂੰ ਕੋਈ ਮੱਝ ਵੀ ਦੇ ਦੇਵੇ ਨਾ ਤੇ ਮੇਰੇ ਮੂੰਹ ਤੇ ਥੁੱਕਦੀ। ਤੈਨੂੰ ਵਜ੍ਹਾ ਰੰਜਿਸ਼ ਵੀ ਦੱਸੂ ਕੀ ਹੈ ਵਜ੍ਹਾ ਰੰਜਿਸ਼, ਦੱਸ ਕੀ ਕਿਹੜੇ ਕਾਰਨਾਮੇ ਕਰਦਾ ਹੈ, ਕਿਹੜੀਆਂ ਜਨਾਨੀਆਂ ਰੱਖੀਆਂ ਦੱਸ।
ਇਹਨਾਂ ਨੇ ਪਹਿਲਾਂ ਆਪਣੀ ਸ਼ਾਪ ਤੇ ਰੱਖੀ ਸੀ, ਸਾਲ ਡੇਢ ਸਾਲ ਪਹਿਲਾਂ ਦੀ ਗੱਲ ਸੀ। ਉਦੋਂ ਵੀ ਮੈਂ ਪਹਿਲਾਂ ਘਰੇ ਹੀ ਕਿਹਾ ਸੀਗਾ ਵੀ ਇਹਨਾਂ ਨੇ ਕੋਈ ਮੈਡਮ ਰੱਖੀ, ਮੈਨੂੰ ਬਾਹਰੋਂ ਪਤਾ ਚੱਲ ਗਿਆ। ਤੇ ਫਿਰ ਮੈਂ ਪ੍ਰਿੰਕਲ ਵੀਰੇ ਨੂੰ ਜ਼ਰੂਰ ਕਿਹਾ ਸੀ, ਮੈਂ ਕਿਹਾ ਏਦਾਂ ਏਦਾਂ ਰੱਖੀ ਹੈ। ਉਹ ਇੱਕ ਪੈਲ ਆਏ ਸੀਗੇ ਉਦੋਂ, ਮੈਂ ਮੈਡਮ ਹੀ ਸਾਢੇ ਤਿੰਨ ਵਜੇ ਗੈਪ ਕਰਤੀ। ਉਦੋਂ ਦੁਕਾਨ ਤੇ ਮੈਡਮ ਹੀ ਨਹੀਂ ਸੀ, ਮੈਂ ਉੱਥੇ ਹੀ ਗੈਪ ਕਰਤੀ।
ਇਹ ਦੋ ਸਾਲ ਪੁਰਾਣੀ ਗੱਲ ਆ, ਮਾਫੀ ਮੰਗ ਕੇ ਜਾਨ ਛੁਡਾਈ ਸੀ ਇਹਨੇ।
ਹਾਂ ਹਾਂ, ਮੇਰੇ ਕੋਲ ਵੀਡੀਓ ਵੀ ਪਈ ਹੈ ਮੈਡਮ ਦੀ, ਵੀ ਮੈਡਮ ਮਾਫੀ ਮੰਗਦੀ ਪਈ ਹੈ ਵੀ ਅੱਜ ਤੋਂ ਬਾਅਦ ਮੇਰਾ ਸਰ ਨਾਲ ਕੋਈ ਲਿੰਕ ਅਪ ਨਹੀਂ ਹੋਏਗਾ।
ਉਦੋਂ ਮੇਰਾ ਬੂਟਾਂ ਦਾ ਕਾਰੋਬਾਰ ਨਹੀਂ ਸੀ। ਅੱਜ ਇਹ ਮੰਨਦਾ, ਇਹਦੀ ਰਿਕਾਰਡਿੰਗ ਹੋਈ ਹੈ, ਇਹ ਮੰਨਦਾ ਅੱਜ ਕਿ ਹਾਂ ਮੇਰੀ ਸੈਟਿੰਗ ਸੀ ਪਰ ਹੁਣ ਨਹੀਂ ਹੈਗੀ।
ਹੁਣ ਇਹਨੇ ਫੇਰ ਹੈਰੀ ਦੀ ਦੁਕਾਨ ਤੇ। ਹਾਂ।
ਫੇਰ ਇਹ ਰੋਜ਼ ਸ਼ਰਾਬ ਪੀਂਦਾ, ਠੀਕ ਹੈ। ਲੜਾਈ ਕੀ ਹੋ ਰਹੀ ਸੀ, ਇਹ ਕਹਿੰਦੀ ਤੂੰ ਅਧੀਆ ਪੀਂਦਾ ਰੋਜ਼, ਨਹੀਂ ਮੈਂ ਤਾਂ ਅਧੀਏ ਤੋਂ ਘੱਟ ਪੀਂਦਾ।
ਹੂੰ ਹੂੰ
ਉਹ ਯਾਰ ਤੂੰ ਪੀਂਦਾ ਕਿਉਂ ਹੈ ਜੇ ਤੂੰ ਪੀ ਕੇ ਹੋਸ਼ ਵਿੱਚ ਹੀ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ। ਮੈਂ ਕਹਿੰਦਾ ਲੋਕ ਸੁੱਖਾਂ ਸੁੱਖਦੇ ਆ ਬੱਚਿਆਂ ਵਾਸਤੇ, ਤੈਨੂੰ ਰੱਬ ਨੇ ਦੋ ਮੁੰਡੇ ਦਿੱਤੇ ਆ, ਪਰ ਤੈਨੂੰ ਮੈਂ ਤੈਨੂੰ ਕਿਹਾ ਤੇਰੇ ਦਿਮਾਗ 'ਚ ਗੂੰ ਭਰਿਆ ਹੋਇਆ, ਤੂੰ ਜਿਨ੍ਹਾਂ ਦੇ ਮਗਰ ਲੱਗਿਆ ਹੋਇਆ ਉਹਦਾ ਕੱਛੂ ਕੁੰਬੇ ਦਾ ਤਾਂ ਕੋਈ ਬਣਨਾ ਨਹੀਂ, ਤੇਰਾ ਉਹਨੇ ਖਰਾਬ ਕਰ ਦੇਣਾ ਸਾਰਾ। ਤੇਰੀ ਮੰਮੀ ਇਹਦੇ ਤੇ ਹੱਥ ਚੁੱਕਦੀ ਹੈ, ਹੱਦ ਹੋ ਗਈ।
ਜਾਂਦੇ ਸਾਰ ਵਾਲਾਂ ਤੋਂ ਘਸੀੜ ਕੇ ਅੰਦਰ ਕੀਤਾ ਮੈਨੂੰ ਇਹਦੀ ਮੰਮੀ ਨੇ। ਤੇ ਅੱਗੋਂ ਹੈਰੀ ਕਹਿੰਦਾ ਇਹਨੂੰ ਤਾਂ ਗੋਲੀ ਮਾਰ ਦੇਣੀ, ਇਹਨੂੰ ਛੱਡਣਾ ਨਹੀਂ। ਉੱਥੇ ਮੈਂ ਹੋਰ ਡਰ ਗਈ। ਮੈਂ ਸਾਹਿਲ ਵੀਰੇ ਦੇ ਹੱਥ ਜੋੜ ਰਹੀ ਹਾਂ, ਮੈਂ ਕਿਹਾ ਵੀਰੇ ਤੁਸੀਂ ਤਾਂ ਬਚਾ ਲਓ ਮੈਨੂੰ। ਉਹ ਕਹਿੰਦਾ ਫਿਰ ਨਾ ਏਦਾਂ ਦੀਆਂ ਕਰਤੂਤਾਂ ਕਰਦੀ। ਮੈਂ ਕਿਹਾ ਮੈਂ ਕੀਤਾ ਕੀ ਹੈ? ਕਹਿੰਦਾ ਤੂੰ ਅੱਜ ਸਾਰਾ ਦਿਨ ਪ੍ਰਿੰਕਲ ਨਾਲ ਘੁੰਮੀ ਹੈ। ਮੈਂ ਇਸ ਤੋਂ ਬਾਅਦ ਮੈਂ ਕਿਹਾ ਮੈਂ ਘੁੰਮੀ ਨਹੀਂ ਆ, ਤੁਹਾਨੂੰ ਹਨੀ ਦਾ ਫੋਨ ਪ੍ਰਿੰਕਲ ਵੀਰੇ ਨੂੰ ਗਿਆ।
ਕਾਕਾ ਕਹਿੰਦੇ ਸਿਆਣੇ ਪਹਿਲੇ ਤੋਲੋ ਫਿਰ ਬੋਲੋ। ਜੇ ਤੈਨੂੰ ਇਹਦੇ ਤੇ ਸ਼ੱਕ ਸੀ ਨਾ ਵੀ ਇਹ ਮੇਰੇ ਨਾਲ ਸੀ ਕਿ ਐਸਐਸਪੀ ਦਫ਼ਤਰ ਸੀ, ਉਹ ਗੂੰ ਖਾਣਿਆ ਐਸਐਸਪੀ ਸਾਹਿਬ ਦੇ ਦਫ਼ਤਰ ਜਾ ਕੇ ਉੱਥੋਂ ਕੈਮਰੇ ਕਢਾਉਂਦਾ, ਭਰਾ ਉਹਦਾ ਨਾਲ ਹੈ, ਭਾਬੀ ਉਹਦੀ ਨਾਲ ਹੈ, ਠੀਕ ਹੈ।
ਭਾਬੀ ਨੂੰ ਸ਼ਾਮੀ ਧੱਕੇ ਮਾਰੇ ਇਹਨਾਂ ਨੇ, ਲੈਣ ਆਏ ਮੈਨੂੰ। ਪਹਿਲਾਂ ਕਹਿੰਦੇ ਬੁਲਾਓ ਆਪਣੇ ਮਾਪਿਓ। ਮੈਂ ਮੰਮੀ ਥੋੜਾ ਬਾਹਰ ਸੀ, ਉਹਨਾਂ ਨੇ ਮੇਰਾ ਬ੍ਰਦਰ ਤੇ ਭਾਬੀ ਭੇਜਤੇ। ਉਹਨਾਂ ਨੂੰ ਭਾਬੀ ਨੂੰ ਧੱਕੇ ਮਾਰਦੀ ਪਈ ਹੈ, ਕਹਿੰਦੀ ਏਦਾਂ ਦੀ ਐ, ਇਹਦੀ ਭਾਬੀ ਵੀ ਐਵੇਂ ਦੀ ਹੈ, ਨਾਲ ਮੇਰੇ ਮਾਮੇ ਵੀ ਲਗਾ ਲਏ ਸਭ ਕੁਝ।
ਆਹ ਲਫ਼ਜ਼ ਹੈ ਇਹਨਾਂ ਦੇ, ਆਹ ਇਹਨਾਂ ਦੀ ਬੋਲ ਬਾਣੀ ਹੈ। ਵੱਡੇ ਸਮਾਜ ਸੇਵੀ ਬਣੇ ਫਿਰਦੇ, ਆਖੇ ਜੀ ਅਸੀਂ ਪੰਜ ਪਰਸੈਂਟ ਦਾਨ ਕਰਦੇ ਆ।
ਤੇ ਮੈਂ ਹਸਪੀਟਲ ਤੇ
ਉਹ ਇਹਨਾਂ ਨੂੰ ਸੰਭਾਲ ਲਓ, ਸਮਝ ਆਈ ਗੱਲ? ਇਹਨਾਂ ਲੋਕਾਂ ਨੂੰ ਸੰਭਾਲ ਲਓ, ਇਹੀ ਤੁਹਾਡਾ ਪੰਜ ਪਰਸੈਂਟ ਹੈ। ਦਿਖਾਵੇ ਕਰਨ ਨਾਲ ਕੁਝ ਨਹੀਂ ਹੋਣਾ।
ਉਂਝ ਕਹਿੰਦੇ ਸਾਡੇ 'ਚ ਤੇਰਾਂ ਦਿਨ ਬਾਹਰ ਨਹੀਂ ਕੱਢਦੇ। ਮੈਨੂੰ ਹਸਪੀਟਲ, ਸਿੱਧੂ ਹਸਪੀਟਲ ਤੋਂ ਛੁੱਟੀ ਮਿਲੀ ਹੈ।
ਉਹ ਛੱਡ, ਆਪਾਂ ਉਹ ਗੱਲ ਨਹੀਂ ਕਰਨੀ ਬੇਟਾ,
ਉਸ ਤੋਂ ਅਗਲੇ ਦਿਨ ਇਹਨਾਂ ਨੇ ਮੈਨੂੰ ਕਟਾਣਾ ਸਾਹਿਬ ਜਾ ਕੇ ਝੂਠ ਬੁਲਵਾਇਆ। ਡੀਐਮ ਨਿਊਜ਼ ਵਾਲਿਆਂ ਨੂੰ ਵੀ ਪਤਾ, ਸਾਰਿਆਂ ਨੂੰ।
ਛੱਡ, ਕੋਈ ਨਹੀਂ, ਉਹ ਆਪਾਂ ਗੱਲ ਨਹੀਂ ਕਰਨੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਨੂੰ ਨਹੀਂ ਹੈ ਤੁਹਾਨੂੰ ਕਹਿ
ਮੈਂ ਮੈਂ ਵੈਸੇ ਗੱਲ ਕਰਦਾ, ਮੇਰੇ ਖਿਲਾਫ ਜੋ ਮਰਜ਼ੀ ਬੁਲਵਾ ਲੈ, ਮੈਨੂੰ ਕੋਈ ਫਰਕ ਨਹੀਂ। ਮੈਂ ਅੱਜ ਵੀ ਤੈਨੂੰ ਇਹ ਗੱਲ ਕਹਿਣਾ ਵੀ ਤੂੰ ਮੈਨੂੰ ਆਇਆ ਦੱਸ, ਸੱਤ ਗੋਲੀਆਂ ਲੱਗਿਆ ਬੰਦਾ ਦਿਖਾ ਦੇ, ਐਡੀ ਗੱਜ ਕੇ ਬੋਲਦਾ ਹੋਵੇ ਮੈਨੂੰ ਦਿਖਾ ਦੇ ਕੋਈ ਬੰਦਾ। ਕਿਸੇ ਬੰਦੇ ਦੇ ਇੱਕ ਗੋਲੀ ਲੱਗ ਜੇ ਉਹ ਮਰ ਜਾਂਦਾ, ਸੱਤ ਗੋਲੀਆਂ 'ਚ ਬੰਦਾ ਵੇਚਦਾ ਦਿਖਾ ਦਿਓ। ਜੇ ਮੇਰੇ ਨਾਲ ਕਰਮ ਸੀਗੇ, ਮੇਰੇ ਨਾਲ ਦੁਆਵਾਂ ਸੀਗੀਆਂ, ਮੈਂ ਇੱਥੇ ਬੈਠਾ। ਜਿਹੜਾ ਮਰਜ਼ੀ ਮਾੜਾ ਕਹੀ ਜਾਵੇ, ਸਾਨੂੰ ਕੀ ਫਰਕ ਪੈਣਾ? ਕਿਸੇ ਦੇ ਕਹਿਣ ਨਾਲ ਥੋੜੀ ਕੁਝ ਹੁੰਦਾ। ਸੋ ਮੈਂ ਅੱਜ ਸਮਾਜ ਸੇਵੀ ਜਿਹੜੇ ਹੁਣ ਮੈਂ ਅੱਜ ਪਹਿਲੀ ਵਾਰ ਵੀਡੀਓ ਵਿੱਚ ਆਪਣਾ ਨੰਬਰ ਜਨਤਕ ਕਰਦਾ। ਮੇਰਾ ਨੰਬਰ ਛਿਆਨਵੇਂ ਚਾਰ ਤਿੰਨ ਤਿੰਨ ਜ਼ੀਰੋ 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 ਅਠਾਸੀ। ਮੈਂ ਲਿਖ ਕੇ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਉਂਗਾ ਵੀ ਇਹ ਮੇਰਾ ਨੰਬਰ ਹੈ, ਮੈਨੂੰ ਸੰਪਰਕ ਕਰੋ। ਇਸ ਕੁੜੀ ਨਾਲ ਤੁਹਾਨੂੰ ਮੈਂ ਜਿਹੜੇ ਬੰਦੇ ਮੈਨੂੰ ਸਹੀ ਲੱਗੇ ਮੈਂ ਉਹਨਾਂ ਨੂੰ ਮਿਲਾਉਂਗਾ। ਮੈਂ ਨੰਬਰ ਕੁੜੀ ਦਾ ਤਾਂ ਨਹੀਂ ਦਿੰਦਾ, ਕਈ ਤਮਾਸ਼ਬੀਨ ਬੰਦੇ ਹੁੰਦੇ ਆ, ਤੁਹਾਨੂੰ ਪਤਾ ਹਰ ਤਰ੍ਹਾਂ ਦੇ।
ਨਹੀਂ, ਮੇਰਾ ਫੋਨ ਹੀ ਖੋਲਿਆ ਇਹਨਾਂ ਨੇ, ਖੋਲਿਆ ਫੋਨ।
ਮੁੜ ਕੇ ਹਾਂ ਫੋਨ ਖੋਲਿਆ, ਕੋਈ ਗੱਲ ਨਹੀਂ। ਮੈਂ ਮਾਤਾ ਦੇ ਜਰੀਏ ਤੁਹਾਨੂੰ ਮੈਂ ਸਮਾਜ ਸੇਵੀ ਜਿਹੜੀ ਆਪਣੇ ਮਾਣਯੋਗ ਸਾਡੇ ਮਹਿਲਾ ਕਮਿਸ਼ਨ ਦੇ ਮੈਡਮ ਨੇ ਰਾਜਿੰਦਰ ਲਾਲੀ ਜੀ, ਮੈਂ ਉਹਨਾਂ ਕੋਲ ਵੀ ਇਹਨੂੰ ਲੈ ਕੇ ਜਾਊਂ ਕੱਲ। ਮਾਨਯੋਗ ਐਸਐਸਪੀ ਸਾਹਿਬ ਨੇ ਜੋਤੀ ਯਾਦਵ ਜੀ, ਉਹਨਾਂ ਕੋਲ ਵੀ ਲੈ ਕੇ ਜਾਊਂ। ਲਿਜਾਣ ਦਾ ਕਾਰਨ ਹੈ ਬਈ ਇਸ ਬੰਦੇ ਨੇ ਇਸ ਕੁੜੀ ਤੇ ਇਲਜ਼ਾਮ ਲਾਇਆ ਕਿ ਇਹ ਘਰੋਂ ਪੰਜ ਲੱਖ ਰੁਪਈਆ ਲੈ ਗਈ ਤੇ ਸੋਨੇ ਦੀ ਚੈਨ ਲੈ ਗਈ। ਠੀਕ ਹੈ, ਤੁਸੀਂ ਕਿਸੇ ਤੇ ਝੂਠੀ ਦਰਖਾਸਤ ਦਿਓ, ਤੁਹਾਡੇ ਤੇ ਇੱਕ ਸੌ ਬਿਆਸੀ ਦੀ ਕਾਰਵਾਈ ਹੁੰਦੀ ਹੈ, ਇੱਕ ਸੌ ਬਿਆਸੀ ਦਾ ਪਰਚਾ ਦਰਜ ਹੁੰਦਾ। ਮੈਂ ਮਾਣਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਜਿਹੜੇ ਰਾਹ ਤੋਂ ਇਹ ਲੰਘ ਕੇ ਗਈ ਹੈ, ਉਸ ਉਸ ਰਾਹ ਤੋਂ ਸੀਸੀਟੀਵੀ ਕੈਮਰੇ ਚੈੱਕ ਕਰੋ। ਜੇ ਪੈਸੇ ਨਹੀਂ ਲੈ ਕੇ ਗਈ ਤੇ ਇਸ ਉੱਲੂ ਨੂੰ, ਇਸ ਗਧੇ ਦੇ ਉੱਤੇ ਇੱਕ ਸੌ ਬਿਆਸੀ ਦਾ ਪਰਚਾ ਦਿਓ, ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਤੁਸੀਂ ਇੰਨੇ ਰਿਸ਼ਤੇਦਾਰ ਹੈ, ਝੁੰਡ ਵਰਗੇ ਰਿਸ਼ਤੇਦਾਰ ਇਕੱਠੇ ਕਰਕੇ ਅੱਜ ਪੂਰੀ ਦਿਹਾੜੀ ਬਿਲਖਦੀ ਰਹੀ। ਪਹਿਲੇ ਐਸਐਸਪੀ ਦਫ਼ਤਰ ਗਈ, ਐਸਐਸਪੀ ਮੈਡਮ ਨਹੀਂ ਮਿਲੇ, ਫਿਰ ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦਾ ਦਫ਼ਤਰ ਆ ਜਾ। ਫਿਰ ਉਹਨਾਂ ਦੇ ਦਫ਼ਤਰ ਗਈ, ਉਹ ਨਹੀਂ ਮਿਲੇ। ਫਿਰ ਦੋ ਵਾਰੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਚੱਕਿਆ ਨਹੀਂ। ਪੂਰੀ ਦਿਹਾੜੀ ਤੜਫਦੀ ਰਹੀ। ਫਿਰ ਉਹਦੀ ਮੰਮੀ ਨੇ ਐਸਐਸਪੀ ਸਾਹਿਬ ਨੂੰ ਫੋਨ ਕੀਤਾ, ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਕਿਸੇ ਨੇ ਫੋਨ ਨਹੀਂ ਚੱਕਿਆ। ਬੱਚੇ ਖੋਹ ਲਏ। ਮੈਨੂੰ ਦੱਸੋ, ਨੌਂ ਮਹੀਨੇ ਦਾ ਜਿਹੜਾ ਬੱਚਾ ਪਾਲ ਕੇ ਐਡਾ ਵੱਡਾ ਕੀਤਾ ਹੋਵੇ, ਅੱਜ ਉਹ ਮਾਂ ਕਿੱਦਾਂ ਸੋਏਗੀ ਬੱਚੇ ਤੋਂ ਬਿਨਾਂ? ਮੈਨੂੰ ਇਹ ਦੱਸੋ। ਬਹੁਤ ਸੌਖੀਆਂ ਗੱਲਾਂ ਕੈਮਰੇ ਦੇ ਉੱਤੇ ਸੁਣਨੀਆਂ ਵੀ ਇੱਕ ਮਾਂ ਤੋਂ ਬੱਚਾ ਖੋਹ ਲਿਆ, ਕਿਉਂ ਖੋਹ ਲਿਆ, ਮੈਨੂੰ ਇਹ ਤਾਂ ਦੱਸੋ।
ਘਰੋਂ ਹੀ ਗਾਇਬ ਕਰਤਾ ਬੱਚਾ।
ਤੁਸੀਂ ਦੱਸੋ ਕਿੱਥੇ ਜਾ ਕੇ ਤੁਸੀਂ ਭੁਗਤੋਗੇ? ਮੈਂ ਕਹਿੰਦਾ ਤੁਸੀਂ ਗੁਰੂ ਘਰੇ ਕਹਿੰਦੇ ਹੋ ਮੈਂ ਚੜਦਾ ਤੁਹਾਡੇ ਨਾਲ ਗੁਰੂ ਘਰੇ, ਜੇ ਮੈਂ ਕਹਿੰਦਾ ਇੱਕ ਪਰਸੈਂਟ ਵੀ ਹੈ, ਮੇਰੀ ਭੈਣ ਹੈ, ਭੈਣ ਹੀ ਰਹੂਗੀ ਪੂਰੀ ਜ਼ਿੰਦਗੀ। ਤੇਰੇ ਤੋਂ ਡਰਦੀ ਮੈਨੂੰ ਫੋਨ ਨਹੀਂ ਸੀ ਕਰਦੀ, ਹਾਲ ਚਾਲ ਨਹੀਂ ਸੀ ਪੁੱਛਦੀ, ਪਰ ਮੈਂ ਅੱਜ ਤੇਰੇ ਕੈਮਰੇ ਮੂਹਰੇ ਦੱਸਦਾ, ਮੈਨੂੰ ਗੋਲੀ ਲੱਗੀ ਆ, ਮਾਤਾ ਨੇ ਪਹਿਲੇ ਫੋਨ ਕਰਕੇ ਮੰਮੀ ਹੋਰਾਂ ਨੂੰ ਹਾਲ ਚਾਲ ਪੁੱਛਿਆ, ਨਿੱਕੂ ਮੇਰੇ ਕੋਲ ਆਂਦਾ ਵੀ ਰਿਹਾ। ਤੇਰੇ ਤੋਂ ਡਰਦੇ, ਤੇਰੇ ਤੋਂ ਚੋਰੀ ਆਂਦੇ ਰਹੇ ਵੀ ਤੇਰੇ ਤੱਕ ਗੱਲ ਨਾ ਪਵੇ, ਵੀ ਕੁੜੀ ਨੂੰ ਟਾਂਚਾ ਨਾ ਮਾਰੇ। ਪਰ ਤੂੰ ਜਿੰਨਾ ਕੋ ਤੇਰੇ ਕੋਲੋਂ ਗੱਲ ਨੂੰ ਲੁਕਾਉਂਦੇ ਰਹੇ, ਤੂੰ ਓਨਾ ਹੀ ਕੁੱਤਾ ਨਿਕਲਿਆ, ਓਨਾ ਹੀ ਤੂੰ ਕੁੜੀ ਨੂੰ ਵੱਧ ਪਰੇਸ਼ਾਨ ਕੀਤਾ। ਅੱਜ ਜਿਹੜੀ ਕੁੱਟਮਾਰ ਕੀਤੀ ਹੈ ਉਹਦੀ ਐਫ ਆਈ ਆਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਹੜੀ ਕੁੜੀ ਦੀ ਕੁੱਟਮਾਰ ਹੋਈ ਹੈ ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ।
ਕੱਲ ਐਸਐਸਪੀ ਦਫ਼ਤਰ ਜਾਵਾਂਗੇ ਤੇ ਮੈਂ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਣਾ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਤੁਹਾਡੇ ਸਾਥ ਦੀ ਬਹੁਤ ਲੋੜ ਹੈ ਵੀ ਇਹੋ ਜਿਹੇ ਜਿਹੜੇ ਦਰਿੰਦੇ ਨੇ, ਜਿਹੜੇ ਵੀਡੀਓ ਰਾਹੀਂ ਆਪਣੇ ਆਪ ਨੂੰ ਸਮਾਜ ਸੇਵੀ ਦੱਸਦੇ ਨੇ, ਉਹਨਾਂ ਦਾ ਸੱਚ ਦੁਨੀਆ ਦੇ ਸਾਹਮਣੇ ਆਉਣਾ ਚਾਹੀਦਾ।
ਹੈਲੋ।
ਹੈਲੋ।
ਹਨੀ ਜੀ ਬੋਲਦੇ ਜੀ?
ਹਾਂਜੀ, ਹਨੀ ਬੋਲਦਾ ਜੀ, ਕੌਣ?
ਮਨ- ਮਨੋਜ ਜੀ ਦਾ ਬੋਲਦਾ ਜੀ, ਪੱਤਰਕਾਰ ਮਨੋਜ ਜੀ ਦਾ।
ਹਾਂਜੀ, ਪੱਤਰਕਾਰ ਸਾਹਿਬ ਕਿੱਦਾਂ?
ਵਧੀਆ ਜੀ। ਹਨੀ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਆ ਪ੍ਰਿੰਕਲ, ਤੁਹਾਡੀ ਵਾਈਫ ਤੇ ਤੁਹਾਡਾ ਸਹੁਰਾ ਪਰਿਵਾਰ ਦੀ, ਜਿਸ 'ਚ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਕੁੱਟ ਮਾਰ ਕੇ ਘਰੋਂ ਕੱਢੇ, ਕੀ ਮਾਮਲਾ ਹੈ, ਕੀ ਹੈ?
ਹੂੰ, ਹਾਂਜੀ। ਕੁੱਟਮਾਰ ਕਰਕੇ ਬਾਈ ਜੀ, ਪਹਿਲੀ ਗੱਲ ਹੈ, ਕੱਲ ਇੱਥੇ ਸਾਰਾ ਦੋਰਾਹਾ ਸੀਗਾ ਜਦੋਂ ਇਹ ਗਏ ਨੇ।
ਕਿਹੜੀ ਕਿਹੜੀ ਜਗ੍ਹਾ?
ਦੋਰਾਹੇ, ਮੇਰੇ ਘਰ ਦੀ ਗੱਲ ਕਰਦੇ ਨੇ ਕੁੱਟਮਾਰ ਕਰਕੇ।
ਅੱਛਾ ਜੀ।
ਕੱਲ ਤੁਸੀਂ ਇਹ ਸਮਝੋ ਵੀ ਮੈਂ ਬਚ ਗਿਆ ਬਸ, ਮਤਲਬ ਮੈਨੂੰ ਮਹਾਰਾਜ ਨੇ ਦੂਜੀ ਜ਼ਿੰਦਗੀ ਦੇਤੀ।
ਤੇ ਕੌਣ ਕੌਣ ਸੀਗਾ ਇੱਥੇ?
ਇਹ ਇਹ ਇਹਨਾਂ ਦੀ ਕੱਲ ਮੇਰੇ ਕੋਲ ਸਾਰਾ ਵੀਡੀਓਗ੍ਰਾਫੀ ਪਈ ਹੈ।
ਜੀ।
ਇਹਨਾਂ ਦੀ ਵੀਹ ਤੋਂ ਤੀਹ ਲੱਖ ਰੁਪਏ ਦੀ ਡੀਲ ਹੋਈ ਹੈ।
ਅੱਛਾ ਜੀ।
ਠੀਕ ਹੈ, ਜੋ ਮੇਰੀ ਜਨਾਨੀ ਨੂੰ ਵਾਧੂ ਪਤਾ ਮੇਰੇ ਕੋਲ ਕੀ ਹੈ ਕੀ ਨਹੀਂ ਹੈਗਾ, ਹਨਾ, ਸਾਰਾ ਕੁਝ ਇਹਨੂੰ ਪਤਾ।
ਅੱਛਾ ਜੀ।
ਇਹਨਾਂ ਨੂੰ ਪੈਸੇ ਦਾ ਲਾਲਚ ਪੈ ਗਿਆ ਜੀ।
ਜੀ।
ਠੀਕ ਹੈ, ਇਹ ਨਾਲ ਉਹ ਤੁਸੀਂ ਦੱਸੋ ਵੀ ਤੁਹਾਡੇ ਘਰ ਦੇ ਨੇ ਘਰੇ, ਤੁਹਾਡੀ ਮਹੱਲੇ 'ਚ ਕਿਸੇ ਨਾਲ ਰੰਜਿਸ਼ ਹੋਵੇ, ਉਹ ਕਦੀ ਉਹਨੂੰ ਬੁਲਾ ਸਕਦੀ ਹੈ, ਦੇਖ ਵੀ ਸਕਦੀ ਹੈ?
ਜੀ। ਨਹੀਂ, ਏਦਾਂ ਤਾਂ ਸ਼ਾਇਦ ਨਹੀਂ ਹੋਏਗਾ।
ਨਹੀਂ ਨਾ। ਤੇ ਮੇਰੇ ਕੋਲ ਹਜ਼ਾਰਾਂ ਕਾਲਾਂ ਪਈਆਂ ਭਾਜੀ, ਹਜ਼ਾਰਾਂ ਕਾਲਾਂ।
ਹੂੰ।
ਮੈਨੂੰ ਆ ਪੰਦਰਾਂ ਦਿਨ ਤੋਂ ਮੈਂ ਇਹ ਚੀਜ਼ ਪਿੱਛੇ ਫਿਰਦਾ ਪਿਆ ਸੀਗਾ, ਔਰ ਇਹ ਕੱਲ ਦੋਰਾਹੇ ਮੈਕਡੋਨਲਡ ਫੜੇ ਗਏ ਸਾਰੇ।
ਜੀ। ਕੌਣ ਕੌਣ?
ਪ੍ਰਿੰਕਲ ਤੇ ਨਾਲ ਉਹਦੇ ਨਵੂ ਜਿਹਨੇ ਮੇਰੇ ਤੇ ਪਰਚਾ ਕਰਾਇਆ, ਤੇ ਨਾਲ ਮੇਰੀ ਘਰ ਵਾਲੀ, ਮੇਰੀ ਸਾਲੀ ਤੇ ਮੇਰਾ ਸਾਲਾ।
ਅੱਛਾ ਜੀ। ਤੇ ਤੁਹਾਡੀ ਤਾਂ ਪ੍ਰਿੰਕਲ ਨਾਲ ਸ਼ਾਇਦ ਅ- ਅਣਬਣ ਚੱਲਦੀ ਪਈ ਸੀ, ਫਿਰ ਤੁਹਾਡਾ ਪਰਿਵਾਰ ਕਿੱਦਾਂ ਉੱਥੇ ਚਲਾ ਗਿਆ?
ਭਾਈ ਜੀ, ਉਹੀ ਤਾਂ ਮੈਂ ਇਹਨੂੰ ਪੁੱਛਣਾ ਚਾਹੁੰਦਾ, ਮੈਨੂੰ ਸਮਝਾਉਂਦਾ ਸੀ ਰੋਜ਼-ਰੋਜ਼, ਕਦੀ ਮੇਰੀ ਮੰਮੀ ਤੇ ਦਰਖਾਸਤਾਂ, ਕਦੇ ਮੇਰੇ ਤੇ ਦਰਖਾਸਤਾਂ। ਠੀਕ ਹੈ, ਕੋਈ ਕੁੱਟਮਾਰ ਹੋਈ ਆ ਤਾਂ ਨਿਸ਼ਾਨ ਹੋਊਗਾ, ਮੈਡੀਕਲ ਚ ਆ ਗਿਆ ਹੋਣਾ ਫਿਰ।
ਜੀ। ਜੀ।
ਉਰੋਂ ਰਿਸੀਵ ਕਰਕੇ ਭੇਜਿਆ, ਉਰੋਂ ਰਿਸੀਵ ਕਰਕੇ,
ਜੀ।
ਉਰੋਂ ਰਿਸੀਵ ਕਰਕੇ ਭੇਜਿਆ ਵਾ। ਇੱਥੋਂ ਇਹਦੇ ਘਰ ਦੇ ਆਪ ਲੈ ਕੇ ਗਏ ਨੇ, ਪੁਲਿਸ ਦੀ ਮੌਜੂਦਗੀ 'ਚ ਲੈ ਕੇ ਗਏ ਨੇ।
ਪਰ
ਇਹਦਾ ਤਾਂ ਕੰਮ ਹੀ ਇਹੀ ਹੈ ਭਾਜੀ। ਇਹਦੇ ਮੈਸੇਜ ਦਿਖਾ ਦੂੰਗਾ ਨਾ ਤੁਹਾਨੂੰ, ਤੁਸੀਂ ਸੋਚੋਗੇ ਵੀ ਯਾਰ ਤੂੰ ਦੁਨੀਆ ਦਾ ਕਿਹੜਾ ਬੰਦਾ ਵੀ ਜਿਹੜਾ ਰੋਜ਼ ਐਵੇਂ ਗਾਲਾਂ ਸੁਣ ਕੇ ਟਿਕਿਆ ਰਹਿੰਦਾ। ਮੈਂ ਬਾਈ ਆਪਣੀ ਇੱਜ਼ਤ ਨੂੰ ਰੋਂਦਾ ਸੀ ਵੀ ਆਹ ਚੀਜ਼ ਨਾ ਹੋਵੇ, ਨਾ ਹੋਵੇ।
ਜੀ। ਜੀ।
ਦੂਜੀ ਗੱਲ ਮੈਨੂੰ ਸਭ ਤੋਂ ਘਟੀਆ ਗੱਲ ਉਹਦੇ ਵਿੱਚ ਇਹ ਲੱਗੀ ਹੈ, ਜਿਹੜਾ ਲੋਕ ਕਹਿ ਰਹੇ ਨੇ ਬੱਚਾ ਨਹੀਂ ਦਿੱਤਾ, ਬੱਚਾ ਨਹੀਂ ਦਿੱਤਾ, ਸਾਡੇ ਕੋਲ ਸਭ ਕੁਝ ਪਿਆ, ਉਹ ਬੱਚਾ ਲੈ ਕੇ ਨਹੀਂ ਜਾਣਾ ਚਾਹੁੰਦੀ ਸੀ, ਉਹ ਰਿਕਾਰਡਿੰਗ ਪਈ ਹੈ।
ਜੀ। ਜੀ।
ਮਾਵਾਂ ਧੀਆਂ ਆਪਸ 'ਚ ਗੱਲ ਕਰਦੀਆਂ ਪਈਆਂ ਨੇ, ਠੀਕ ਹੈ, ਜਿਹੜੇ ਉਹ ਸਾਹਿਲ ਦੇ ਨਾਲ ਗੱਲ, ਮੇਰੇ ਕੋਲ ਬਹੁਤ ਕੁਝ ਪਿਆ ਮਹਾਰਾਜ, ਤੁਸੀਂ ਖੁਲਾਸੇ ਕਰਾਂਗੇ, ਆ ਜਾਓ ਜਦ ਮਰਜ਼ੀ।
ਜੀ। ਤੇ ਕੀ ਤੁਸੀਂ ਇਹਦੀ ਕੋਈ ਪ੍ਰੈਸ ਕਾਨਫਰੰਸ ਰੱਖ ਰਹੇ ਹੋ?
ਤੁਸੀਂ ਰੱਖ ਲਓ ਜੀ, ਅਸੀਂ ਆ ਜਾਂਗੇ ਜਿੱਥੇ ਕਹੋਗੇ।
ਦੇਖੋ ਜੀ, ਤੁਹਾ- ਅਸੀਂ ਤਾਂ ਤੁਹਾਡੀ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ, ਮਾਮਲਾ ਤੁਹਾਡਾ ਆ। ਤੁਸੀਂ ਦੱਸੋ ਲੁਧਿਆਣੇ ਦੇ ਆਨੇ ਤਾਂ ਅਸੀਂ ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ।
ਹਾਂ, ਕੋਈ ਗੱਲ ਨਹੀਂ ਜੀ, ਆ ਜਾਂਗੇ। ਤੁਸੀਂ ਆਪਣੇ ਪੱਤਰਕਾਰ ਭਰਾਵਾਂ ਨਾਲ ਗੱਲ ਕਰ ਲਓ, ਜਿੱਥੇ ਕਹੋਗੇ ਅਸੀਂ ਜਵਾਬ ਦੇਣ ਨੂੰ ਤਿਆਰ ਹਾਂ। ਪੂਰਾ ਪਰਿਵਾਰ
ਟਾਈਮ ਤੁਸੀਂ ਦੱਸੋ ਸੇਠੀ ਜੀ, ਅਸੀਂ ਤਾਂ ਤੁਹਾ- ਜੋ ਵੀ ਹੈ ਤੁਹਾਡਾ ਪੱਖ ਰੱਖਾਂਗੇ।
ਅੱਖ ਰੱਖ ਲਓ ਜੀ। ਹੁਣ ਮੈਨੂੰ ਨਹੀਂ ਨਾ ਪਤਾ ਪ੍ਰੈਸ ਕਾਨਫਰੰਸ ਕਿਵੇਂ ਹੁੰਦੀ ਹੈ, ਅੱਗੇ ਆਪਾਂ ਦੋਰਾਹੇ ਕਰੀ ਸੀਗੀ ਪਹਿਲਾਂ, ਠੀਕ ਹੈ, ਉਦੋਂ ਮੈਨੂੰ ਅਮ, ਬੁਲਾਇਆ ਸੀ ਸਾਰਿਆਂ ਨੂੰ।
ਜੀ।
ਹੁਣ ਸਾਰੇ ਪੱਤਰਕਾਰ ਆਪ ਦੋਰਾਹੇ ਆ ਰਹੇ ਨੇ, ਠੀਕ ਹੈ।
ਜੀ।
ਜੇ ਕੋਈ ਮੇਰਾ ਵੀਰ ਭਰਾ ਮੈਨੂੰ ਕਿਤੇ ਬੁਲਾਊਗਾ, ਜੇ ਮੈਨੂੰ ਟਾਈਮ ਲੱਗੂ, ਮੈਂ ਜ਼ਰੂਰ ਆਊਂਗਾ।
ਚਲੋ, ਤਾਂ ਤੁਹਾਡਾ ਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਕਿ ਤੁਹਾਡੇ ਨਾਲ ਸ਼ੜਯੰਤਰ ਰਚਿਆ ਜਾ ਰਿਹਾ?
ਬਿਲਕੁਲ ਜੀ, ਮੇਰੇ ਕੋਲ ਕੱਲੀ ਕੱਲੀ ਚੀਜ਼ ਦਾ ਪ੍ਰੂਫ ਆ।
ਸੋ ਕੋਈ ਨਹੀਂ, ਜਲਦੀ ਤੁਸੀਂ ਅਸੀਂ ਲੁਧਿਆਣੇ ਜਦੋਂ ਤੁਸੀਂ ਆਉਂਦੇ, ਤੁਹਾਡੀ ਅਸੀਂ ਪੂਰੇ ਇੱਕ, ਅਹ, ਜੋ ਵੀ ਹੈ ਤੁਹਾਡੀ ਗੱਲ 'ਚ ਸੁਣਵਾਈ ਕਰਾਂਗੇ ਤੇ
ਤੁਸੀਂ ਆਪਣੇ ਭਾਜੀ ਪ੍ਰੈਸ ਪ੍ਰੈਸ ਵਾਲਿਆਂ ਨਾਲ ਗੱਲ ਕਰ ਲਓ, ਭਰਾਵਾਂ ਨਾਲ, ਜਿਵੇਂ ਮੈਨੂੰ ਹੁਕਮ ਲਾਣਗੇ ਤੁਸੀਂ ਮੈਨੂੰ ਕਾਲ ਕਰ ਦਿਓ, ਜਿੱਥੇ ਕਹੋਗੇ ਮੈਂ ਉੱਥੇ ਆ ਜਾਊਂਗਾ।
ਜੀ। ਸੋ ਧੰਨਵਾਦ, ਮੈਂ ਕਰਦੇ ਗੱਲ, ਅਸੀਂ ਦੱਸਦੇ ਤੁਹਾਨੂੰ।
ਠੀਕ ਹੈ ਜੀ।